Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਰਹਿੰਦ ਦੇ ਵਾਰਡ ਨੰਬਰ ਬਾਈ ਦੇ ਕੌਂਸਲਰ ਵਿਸਾਖੀ ਰਾਮ ਨੇ ਅਨੋਖੀ ਸਮਾਜ ਸੇਵਾ ਕਰਕੇ ਇੱਕ ਵੱਖਰੇ ਤਰ੍ਹਾਂ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ। ਵਿਸਾਖੀ ਰਾਮ ਵੱਲੋਂ ਆਪਣੇ ਐਨਆਰਆਈ ਬੇਟੇ ਰਣਦੀਪ ਸਿੰਘ ਦਾ ਜਨਮ ਦਿਨ ਮੌਕੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਤਲਾਣੀਆਂ ਦੇ ਛੋਟੇ ਬੱਚਿਆਂ ਲਈ ਇੱਕ ਵਿਸ਼ੇਸ਼ ਸਮਾਗਮ ਕਰਵਾਇਆ, ਜਿਸ ਤਹਿਤ ਸਕੂਲ ਨੂੰ ਹਰਿਆ ਭਰਿਆ ਰੱਖਣ ਲਈ ਬੂਟੇ ਲਗਾਏ ਗਏ ਤੇ ਸਕੂਲ ਵਿੱਚ ਬੱਚਿਆਂ ਦੀ ਸੁਵਿਧਾ ਲਈ ਜ਼ਰੂਰਤ ਦੀਆਂ ਵਸਤੂਆਂ ਭੇਟ ਕੀਤੀਆਂ ਗਈਆਂ। ਇਸ ਤੋਂ ਪਿੰਡ ਵਿੱਚ ਅੱਵਲ ਆਏ ਵਿਦਿਆਰਥੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਛੋਟੇ ਬੱਚਿਆਂ ਨਾਲ ਰਲ ਕੇ ਕੇਕ ਕੱਟਣ ਵੇਲੇ ਵਿਸਾਖੀ ਰਾਮ ਭਾਵੁਕ ਹੋ ਗਏ ਤੇ ਉਹਨਾਂ ਕਿਹਾ ਕਿ ਉਹਨਾਂ ਦਾ ਇੱਕ ਬੇਟਾ ਦੇਸ਼ ਵਾਸੀਆਂ ਦੀ ਰੱਖਿਆ ਲਈ ਬਾਰਡਰ ਤੇ ਤੈਨਾਤ ਹੈ ਤੇ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਤਾਂ ਉਹਨਾਂ ਦਾ ਸਾਰਾ ਪਰਿਵਾਰ ਸਹਿਮ ਗਿਆ ਸੀ, ਪਰੰਤੂ ਅੱਜ ਜਦੋਂ ਹਾਲਾਤ ਠੀਕ ਹੋ ਗਏ ਹਨ ਤਾਂ ਉਹਨਾਂ ਨੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਪੂਰੇ ਸਮਾਜ ਨਾਲ ਸਾਂਝੀਆਂ ਕਰਨ ਦਾ ਛੋਟਾ ਜਿਹਾ ਉਪਰਾਲਾ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਧਰਮ ਪਤਨੀ ਮਨਦੀਪ ਕੌਰ ਨਾਗਰਾ, ਨਗਰ ਕੌਂਸਲ ਸਰਹਿੰਦ ਦੇ ਪ੍ਰਧਾਨ ਅਸ਼ੋਕ ਸੂਦ ਅਤੇ ਹੋਰ ਪਤਵੰਤਿਆਂ ਨੇ ਵਿਸਾਖੀ ਰਾਮ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਬਾਕੀ ਸਭ ਨੂੰ ਵੀ ਉਹਨਾਂ ਤੋਂ ਸੇਧ ਲੈ ਕੇ ਸਮਾਜ ਵਿੱਚ ਸੇਵਾ ਕਰਨ ਲਈ ਪ੍ਰੇਰਿਤ ਕੀਤਾ। ਫਤਿਹਗੜ੍ਹ ਸਾਹਿਬ ਤੋਂ ਬਿਊਰੋ ਰਿਪੋਰਟ।
ਕੋਈ ਮੈਂ ਪੋਲਿਟਿਕਸ ਦੇ ਨਾਲ ਆਇਆ, ਸਿਰਫ ਪ੍ਰਮਾਤਮਾ ਵੱਲੋਂ ਮੈਨੂੰ ਹੁਕਮ ਹੁੰਦਾ ਹੈ ਤੇ ਮੈਂ ਉਹ ਉਪਰਾਲਾ ਕਰ ਲੈਂਦਾ, ਮੈਂ ਕਿਸੇ ਸਲਾਹ ਨਾਲ ਨਹੀਂ ਕਰਦਾ। ਸੋ ਮੈਨੂੰ ਉਪਰਾਲਾ ਲੱਗਿਆ ਕਿ ਉਹ ਛੋਟੇ ਛੋਟੇ ਬੱਚੇ ਨੇ ਜਿਹੜੇ ਮੇਰੇ ਆਪਣੇ ਨੇ। ਸੋ ਮਹਿਸੂਸ ਮੈਨੂੰ ਇਦਾਂ ਹੋਇਆ ਕਿ ਜਦੋਂ ਮੇਰੇ ਦੋਨੇ ਬੱਚੇ ਇੱਕ ਇੰਡੀਅਨ ਆਰਮੀ ਦੇ ਵਿੱਚ ਸੀ, ਜਦੋਂ ਜੰਗ ਚੱਲੀ ਆ ਹੁਣ, ਤਾਂ ਉਹਨਾਂ ਨੇ ਮੈਨੂੰ ਖੁਦ ਦੱਸਿਆ ਸੀ, ਕਹਿੰਦੇ ਕਿ ਮਾਤਾ ਨਾਲ ਗੱਲ ਨਾ ਕਰਿਓ ਪਾਪਾ, ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਗੋਲੇ ਵੱਜੇ ਨੇ ਵੀ ਮੈਂ ਇੱਕ ਇੱਕ ਇੰਚ ਚੱਕਿਆ ਗਿਆ ਸੀ। ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਚਲੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਜੇ ਅਸੀਂ ਪੁੰਨ ਕਰਾਂਗੇ ਤੇ ਸਾਡੇ ਬੱਚਿਆਂ ਨੂੰ ਕੋਈ ਆਸ਼ੀਰਵਾਦ ਦੇਊਗਾ, ਕੋਈ ਬੱਚੇ ਜਾਂ ਕੋਈ ਹੋਰ ਅਸੀਸਾਂ ਦੇਣਗੇ ਕਿ ਇਹਨਾਂ ਦੇ ਬੱਚੇ ਜਿਉਂਦੇ ਰਹਿਣ। ਸੋ ਮੇਰਾ ਉਪਰਾਲਾ ਇਹੀ ਸੀ। ਸੋ ਇਸ ਕਰਕੇ ਅੱਜ ਬੱਚਿਆਂ ਦੇ ਨਾਲ ਮੈਂ ਬਰਥਡੇ ਮਨਾ ਰਿਹਾ। ਉਹ ਬੱਚੇ ਮੇਰੇ ਨੇ, ਸਾਰੇ ਸਕੂਲ ਦੇ ਛੋਟੇ ਬੱਚੇ ਨੇ। ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਮੈਂ ਆਪਣੇ ਬੱਚਿਆਂ ਦੇ ਨਾਲ ਸਕੂਲ ਦੇ ਵਿੱਚ ਉਪਰਾਲਾ ਕੀਤਾ ਹੈ ਔਰ ਜਿਹਦੇ ਇੱਕ ਅੱਜ ਸਕੂਲ ਨੂੰ ਪੱਖਾ ਦੇ ਰਹੇ ਹਾਂ ਔਰ ਗਿਆਰਾਂ ਸੌ ਰੁਪਇਆ ਸਕੂਲ ਨੂੰ ਦਾਨ ਕਰਾਂਗੇ ਔਰ ਜਿਹੜੇ ਬੱਚੇ ਸਾਡੇ ਹਾਈ ਸਕੂਲ ਦੇ ਵਿੱਚੋਂ ਫਸਟ ਆਏ ਨੇ, ਉਹਨਾਂ ਵੱਲੋਂ ਬੱਚਿਆਂ ਦਾ ਸਨਮਾਨਿਤ ਕੀਤਾ ਜਾਵੇਗਾ ਅੱਜ ਟਰੋਫੀ ਦੇ ਨਾਲ। ਸੋ ਮੈਂ ਪਿੰਡ ਵਾਸੀ ਬੱਚਿਆਂ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਹੀ ਤੁਸੀਂ ਪੜ੍ਹਾਈਆਂ ਕਰਿਆ ਕਰੋ। ਜਦੋਂ ਵੀ ਕੋਈ ਸਾਡੇ ਪਿੰਡ ਦੇ ਵਿੱਚ ਹੈ ਬੱਚਾ ਕੋਈ ਸਾਡਾ ਨਾਮ ਰੋਸ਼ਨ ਕਰੇਗਾ ਪਿੰਡ ਦਾ, ਸੋ ਅਸੀਂ ਉਹਦਾ ਪੂਰਾ ਸਵਾਗਤ ਕਰਾਂਗੇ, ਚਾਹੇ ਢੋਲਾਂ ਨਾਲ ਕਰੀਏ, ਜਿੱਦਾਂ ਵੀ ਸਾਨੂੰ ਆਰਡਰ ਦੇਣਗੇ ਅਸੀਂ ਉਹਦਾ ਪੂਰਾ ਸਵਾਗਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਕਸਰ ਕੀ ਹੁੰਦਾ ਹੈ ਕਿ ਅ, ਬੱਚਿਆਂ ਦਾ ਬਰਥਡੇ ਹਰ ਕੋਈ ਮਨਾਉਂਦਾ ਆ ਔਰ ਅਸੀਂ ਰੱਜੇ ਪੁੱਜਿਆਂ ਨੂੰ ਜਿਹੜਾ ਆ ਖਾਣਾ ਖਵਾਉਂਦੇ। ਮੈਂ ਉਸ ਚੀਜ਼ ਨੂੰ ਮਾੜਾ ਨਹੀਂ ਕਹਿੰਦੀ, ਪਰ ਨਾਲ ਦੀ ਨਾਲ ਵਿਸਾਖੀ ਜੀ ਨੇ ਅੱਜ ਸਾਰੇ ਸਕੂਲ ਦੇ ਬੱਚਿਆਂ ਨੂੰ ਆਪਣੇ ਕੋਲੋਂ ਜਿਹੜਾ ਆ ਬਰਥਡੇ ਦੇ ਤੌਰ ਤੇ ਖਾਣੇ ਦਾ ਪ੍ਰਬੰਧ ਵਧੀਆ ਕੀਤਾ ਆ ਔਰ ਇੱਕ ਡਿਫਰੈਂਟ ਚੇਂਜ ਵਾਲੀ ਗੱਲ ਆ ਔਰ ਸਾਨੂੰ ਸਾਰਿਆਂ ਨੂੰ ਇਸ ਚੀਜ਼ ਤੋਂ ਜਿਹੜਾ ਆ ਅ, ਸਬਕ ਅ, ਮ- ਲੈਣਾ ਚਾਹੀਦਾ ਹੈ, ਇਸ ਚੀਜ਼ ਨੂੰ ਜਿਹੜਾ ਆ ਅੱਗੇ ਵਧਾਉਣਾ ਚਾਹੀਦਾ ਹੈ ਕਿ ਜਦੋਂ ਬੱਚਿਆਂ ਦਾ ਬਰਥਡੇ ਵਗੈਰਾ ਹੋਵੇ, ਉਦੋਂ ਤੁਸੀਂ ਕਿਸੇ ਅ, ਅਮ, ਅਨਾਥ ਆਸ਼ਰਮ ਦੇ ਵਿੱਚ, ਕਿਸੇ ਸਕੂਲ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਆ ਬਰਥਡੇ ਮਨਾਇਆ ਜਾਵੇ। ਔਰ ਅੱਜ ਉਹਨਾਂ ਨੇ ਜਿਹੜਾ ਆ ਅ, ਸਕੂਲ ਨੂੰ ਆਪਣੇ ਵੱਲੋਂ ਅ, ਪੱਖੇ ਵੀ ਦਾਨ ਅ, ਕੀਤੇ ਨੇ ਔਰ ਨਾਲ ਦੀ ਨਾਲ ਜਿਹੜੇ ਬੱਚੇ ਫਸਟ ਸੈਕਿੰਡ ਆਏ ਨੇ, ਉਹਨਾਂ ਨੂੰ ਟਰੋਫੀਆਂ ਵੀ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਸੋ ਇਹ ਬਹੁਤ ਵੱਡੀ ਗੱਲ ਆ ਜਿਹੜਾ ਅੱਜ ਵਿਸਾਖੀ ਜੀ ਨੇ ਇੱਕ ਨਵੀਂ ਪ੍ਰਥਾ ਪਾਈ ਆ ਔਰ ਉਸ ਪ੍ਰਥਾ ਦਾ ਇੱਕ ਸਾਰਿਆਂ ਨੂੰ ਆਪਾਂ ਨੂੰ ਹਿੱਸਾ ਜਿਹੜਾ ਆ ਜ਼ਰੂਰ ਬਣਨਾ ਚਾਹੀਦਾ ਆ। ਸੋ।